ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਜੀ ਤੁਹਾਡਾ ਆਪਣਾ rupinder jodhan japan, ਮੁੱਖ ਸੰਪਾਦਕ ਅਦਾਰਾ ਬੋਲ ਪ੍ਰਦੇਸਾਂ ਦੇ। ਮੈਂ ਜੀ ਆਪਣੀ ਸਾਰੀ ਟੀਮ ਵੱਲੋਂ ਆਪ ਜੀ ਨੂੰ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਸਾਰਿਆਂ ਨੂੰ ਪ੍ਰੇਮ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਪਿਛਲੇ 2 ਕੁ ਦਿਨ ਪਹਿਲਾਂ ਆਪਾਂ ਆਪਣੇ ਅਦਾਰਾ ਬੋਲ ਪ੍ਰਦੇਸਾਂ ਵੱਲੋਂ ਇੱਕ YouTube channel ਜੋ ਲਾਂਚ ਕੀਤਾ ਤੇ ਉਹਦੇ ਸੰਬੰਧ ਵਿੱਚ ਮੈਂ ਤੁਹਾਡੇ ਨਾਲ ਫਿਰ ਗੱਲ ਕਰਨੀ ਚਾਹੁੰਦਾ ਵਾਂ ਵੀ ਇਹ ਚੈਨਲ ਜਿਹੜਾ ਵੀ ਆਪਾਂ ਚਲਾਇਆ ਵਾ ਤੇ ਇਹਦੇ ਵਿੱਚ ਆਪਾਂ ਸਾਰੇ ਆਪਣੇ ਰਾਈਟਰ ਭਰਾ, ਜਿੰਨੇ ਵੀ ਲੇਖਕ ਨੇ ਜਾਂ ਵੀ ਜਿੰਨੇ ਵੀ ਪੱਤਰਕਾਰ ਨੇ, ਉਹਨਾਂ ਦੇ ਅਧੀਨ ਬੰਦੇ ਆ ਜੋ ਉਹਨਾਂ ਦੇ ਨਾਲ ਜੁੜੇ ਹੋਏ ਨੇ, ਜਾਂ ਆਪਣੇ ਕਲਾਕਾਰ ਭਰਾ ਨੇ ਜਿਨ੍ਹਾਂ ਨੇ ਜਿਹੜੇ ਗਜ਼ਲਾਂ ਕਵਿਤਾਵਾਂ ਲਿਖਦੇ ਆ ਤੇ ਜਾਂ ਉਹਨਾਂ ਨੂੰ ਸ਼ੌਂਕ ਆ ਕਵਿਤਾ ਗਾ ਕੇ ਭੇਜਣ ਦਾ, ਤੇ ਉਸੇ ਸੰਬੰਧ ਦੇ ਵਿੱਚ ਬਾਕੀ ਜਿਨ੍ਹਾਂ ਨੇ ਆਪਣੇ ਨਾਲ ਇੰਟਰਵਿਊ ਵਗੈਰਾ ਦੇਣੀਆਂ ਨੇ, ਉਹ ਆਪਾਂ ਇਸ ਚੈਨਲ ਤੇ ਕਰਿਆ ਕਰਾਂਗੇ। ਤੇ ਸਭ ਤੋਂ ਪਹਿਲਾਂ ਮੈਂ ਇਹੀ ਗੱਲ ਕਹੂੰਗਾ ਵੀ ਇਹ ਚੈਨਲ ਹੈਗਾ ਜੀ ਨਵਾਂ, ਵੀ ਆਪਾਂ ਇਹਨੂੰ ਸਬਸਕ੍ਰਾਈਬ ਕਰਨਾ ਵਾ ਤੇ ਇਹਦੇ ਲਈ ਘੱਟੋ ਘੱਟ ਆਪਾਂ ਨੂੰ 1000 ਸਬਸਕ੍ਰਾਈਬਰ ਚਾਹੀਦੇ ਆ। ਤੇ ਉਹ ਜੇ ਆਪਣੇ ਸਾਰੇ ਪਰਿਵਾਰ ਦੇ ਵਿੱਚ 10 ਬੰਦੇ ਆ, ਜੇ ਇੱਕ ਇੱਕ ਜਾਣਾ ਵੀ ਕਰ ਦੂਗਾ ਤਾਂ ਬਹੁਤ ਛੇਤੀ ਇਹ ਮੋਨੋਟਾਈਜ਼ ਆਪਣਾ ਚੈਨਲ ਹੋ ਜਾਊਗਾ, ਤਾਂ ਕਿ ਜਿਹੜੀ ਤੁਹਾਡੀ ਆਵਾਜ਼ ਆ ਅਸੀਂ ਸਾਰੀ ਦੁਨੀਆ ਦੇ ਵਿੱਚ ਪਹੁੰਚਾ ਸਕੀਏ ਇਸ ਚੈਨਲ ਦੇ ਜ਼ਰੀਏ। ਇਸ ਚੈਨਲ ਦੇ ਵਿੱਚ ਆਪਾਂ ਗੱਲ ਕਰਾਂਗੇ ਉਹਨਾਂ ਮਿਹਨਤਕਸ਼ ਕਿਸਾਨਾਂ ਦੀ ਜਿਹੜੇ ਕਿ ਢਿੱਡੋਂ ਭੁੱਖਾ ਰਹਿ ਕੇ ਸਾਰੀ ਦੁਨੀਆ ਦਾ ਪੇਟ ਪਾਲਦੇ ਆ ਤੇ ਪਰ ਆਪ ਅੱਜ ਵੀ ਸੜਕਾਂ 'ਤੇ ਬੈਠੇ ਆ, ਕਿਉਂਕਿ ਸਾਡੀਆਂ ਸਰਕਾਰਾਂ ਨੇ ਉਹਨਾਂ ਨੂੰ MSP ਦਾ ਵਾਅਦਾ ਕੀਤਾ ਸੀ ਜਿਹੜਾ ਕਿ ਅਜੇ ਤੱਕ ਪੂਰਾ ਨਹੀਂ ਹੋ ਸਕਿਆ ਤੇ ਉਹ ਅੱਜ ਫੇਰ ਰੁਲਦੇ ਆ ਕਿਸਾਨ ਸਾਡੇ ਤੇ ਬੜੀ ਦੁਰਦਸ਼ਾ ਹੋ ਰਹੀ ਆ। ਤੇ ਅਸੀਂ ਗੱਲ ਕਰਾਂਗੇ ਉਹਨਾਂ ਮਿਹਨਤਕਸ਼ ਮਜ਼ਦੂਰਾਂ ਦੀ ਜਿਨ੍ਹਾਂ ਨੇ ਦੁਨੀਆ ਭਰ ਦੇ ਮਹਿਲ ਉਸਾਰ ਤੇ, ਪਰ ਅੱਜ ਵੀ ਉਹ ਆਪਣੀ ਕੁੱਲੀ ਦੇ ਵਿੱਚ ਬੈਠ ਕੇ ਗੁਜ਼ਾਰਾ ਕਰ ਰਹੇ ਆ। ਅਸੀਂ ਗੱਲ ਕਰਾਂਗੇ ਉਹਨਾਂ ਨੌਜਵਾਨਾਂ ਦੀ ਤੇ ਨੌਜਵਾਨ ਭੈਣਾਂ ਦੀ ਜਿਹੜੇ ਕਿ ਅੱਜ ਆਪਣੀਆਂ ਜ਼ਮੀਨਾਂ ਵੇਚ-ਵੇਚ ਕੇ ਵਿਦੇਸ਼ਾਂ ਨੂੰ ਉਡਾਰੀ ਮਾਰ ਰਹੇ ਆ, ਤੇ ਕਿਉਂਕਿ ਆਪਣੇ ਦੇਸ਼ ਦੇ ਵਿੱਚ ਉਹਨਾਂ ਲਈ ਕੋਈ ਰੁਜ਼ਗਾਰ ਲਈ ਥਾਂ ਹੈ ਨਹੀਂ।
ਅਸੀਂ ਗੱਲ ਕਰਾਂਗੇ ਉਹਨਾਂ ਅਧਿਆਪਕਾਂ ਦੀ ਜਿਹੜੇ ਕਿ ਟੈਟ ਪਾਸ ਕਰਨ ਦੇ ਬਾਵਜੂਦ ਵੀ ਅੱਜ ਧਰਨਿਆਂ 'ਤੇ ਬੈਠੇ ਅਤੇ ਭੁੱਖ ਹੜਤਾਲਾਂ 'ਤੇ ਬੈਠੇ ਆ, ਅਸੀਂ ਉਹਨਾਂ ਦੀ ਵੀ ਗੱਲ ਕਰਾਂਗੇ। ਅਸੀਂ ਗੱਲ ਕਰਾਂਗੇ ਮਹਿੰਗਾਈ ਦੀ, ਜਿਹੜੀ ਕਿ ਸਰਕਾਰਾਂ ਨੇ ਚੋਣਾਂ ਸਮੇਂ ਦੇ ਦੌਰਾਨ ਵਾਅਦੇ ਕਰਕੇ ਵੀ ਅਸੀਂ ਮਹਿੰਗਾਈ ਘੱਟ ਕਰਾਂਗੇ, ਅਤੇ ਚੋਣਾਂ ਜਿੱਤਣ ਤੋਂ ਬਾਅਦ ਉਹ ਮੁੜ ਕੇ ਕੋਈ ਸਾਰ ਨਹੀਂ ਲੈਂਦੇ। ਘਟਾਉਣੀ ਤਾਂ ਕੀ ਆ, ਹੋਰ ਵੱਧਦੀ ਜਾ ਰਹੀ ਆ। ਜਿਹੜਾ ਸਾਡਾ ਰੁਪਈਆ, ਉਹਦੀ ਕੀਮਤ ਆ ਜਿਹੜੀ ਹੋਰ ਘੱਟਦੀ ਜਾ ਰਹੀ ਆ। ਅਤੇ ਅਸੀਂ ਗੱਲ ਕਰਾਂਗੇ ਉਹਨਾਂ ਨੌਜਵਾਨਾਂ ਦੀ ਜਿਹੜੇ ਕਿ ਅੱਜ ਰੁਜ਼ਗਾਰ ਨਾ ਮਿਲਣ ਦੇ ਕਾਰਨ ਨਸ਼ੇ ਦੀ ਭੇਂਟ ਚੜ੍ਹ ਚੁੱਕੇ ਨੇ। ਉਹ ਅੱਜ ਜਿਹੜਾ ਨਸ਼ਾ ਸਰਕਾਰਾਂ ਨੇ ਪਹਿਲਾਂ ਵਾਅਦੇ ਕੀਤੇ ਸੀ ਵੀ ਸਾਨੂੰ ਵੋਟਾਂ ਪਾਓ, ਨਸ਼ਾ ਤਾਂ ਅਸੀਂ ਇੱਕ ਚੁਟਕੀ ਦੇ ਨਾਲ ਬੰਦ ਕਰ ਦਿਆਂਗੇ, ਪਰ ਉਹ ਚੁਟਕੀ ਹਾਲੇ ਤੱਕ ਨਹੀਂ ਵੱਜੀ। ਅਸੀਂ ਗੱਲ ਕਰਾਂਗੇ ਉਹਨਾਂ ਲੋਕਾਂ ਦੀ ਜਿਹੜੇ ਕਿ ਅੱਜ ਸ਼ਰੇਆਮ ਬਾਜ਼ਾਰਾਂ ਦੇ ਵਿੱਚ ਜਿਨ੍ਹਾਂ ਨੂੰ ਕਤਲ ਕਰ ਦਿੱਤਾ ਜਾਂਦਾ ਅਤੇ ਉਹ ਤੋਂ ਬਾਅਦ ਉਹ ਕਾਤਲ ਹੁੰਦੇ ਜਿਹੜੇ, ਉਹਨਾਂ ਦੇ ਉਹ ਫੜ ਨਹੀਂ ਹੁੰਦੇ, ਉਹ ਸ਼ਰੇਆਮ ਘੁੰਮਦੇ ਆ। ਅਸੀਂ ਗੱਲ ਕਰਾਂਗੇ ਉਹਨਾਂ ਸਮਗਲਰਾਂ ਦੀ ਜਿਹੜੇ ਨਸ਼ਾ ਵੇਚਦੇ ਆ। ਅੱਜ ਉਹ ਨਸ਼ਾ ਹਰ ਪਿੰਡ ਦੇ ਵਿੱਚ ਕੋਨੇ-ਕੋਨੇ 'ਤੇ ਵਿਕ ਰਿਹਾ, ਜਿੱਥੇ ਕਿ ਸਰਕਾਰ ਅਤੇ ਪੁਲਿਸ ਆ ਜਿਹੜੀ ਉਹ ਬੜੀ ਸ਼ਾਂਤ ਬੈਠੀ ਆ, ਕੋਈ ਖਿਆਲ ਨਹੀਂ ਕਰ ਰਹੀ, ਅਤੇ ਨੌਜਵਾਨ ਆ ਜਿਹੜਾ ਉਹ ਦਿਨ ਪਰ ਦਿਨ ਨਿਕਲਦਾ ਜਾ ਰਿਹਾ। ਅਸੀਂ ਗੱਲ ਕਰਾਂਗੇ ਉਹਨਾਂ ਉਹ ਬਜ਼ੁਰਗ ਜਿਹੜੇ ਸਾਡੇ ਮਾਤਾ ਪਿਤਾ ਦੇ ਸਮਾਨ ਨੇ, ਜਿਨ੍ਹਾਂ ਨੇ ਸਾਨੂੰ ਛੋਟੇ ਛੋਟਿਆਂ ਨੂੰ ਬੜੀ ਬੜੀ ਤੰਗੀਆਂ ਦੇ ਨਾਲ ਪਾਲ ਕੇ, ਪਾਲ ਪਲੋਸ ਕੇ ਵੱਡਾ ਕੀਤਾ ਅਤੇ ਸਾਡੇ ਵਿਆਹ ਕੀਤੇ, ਸਾਡੀ ਪੜ੍ਹਾਈਆਂ 'ਤੇ ਖਰਚ ਕੀਤਾ, ਪਰ ਅੱਜ ਉਹ ਆਸ਼ਰਮ ਦੇ ਵਿੱਚ ਬੈਠੇ ਆ। ਅਤੇ ਅਸੀਂ ਗੱਲ ਕਰਾਂਗੇ ਉਹਨਾਂ ਮਿਹਨਤਕਸ਼ ਗਰੀਬ ਲੋਕਾਂ ਦੀ ਜਿਹੜੇ ਕਿ ਅੱਜ ਵੀ ਸੜਕਾਂ ਦੇ ਉੱਤੇ ਮੰਗ ਕੇ ਗੁਜ਼ਾਰਾ ਕਰਦੇ ਆ, ਅਤੇ ਉਹ ਲੋਕ ਵੀ ਨੇ ਜਿਹੜੇ ਕਿ ਡਾਂਸ ਕਰਕੇ, ਨੱਚ ਕੇ ਬਾਜ਼ਾਰਾਂ ਦੇ ਵਿੱਚ ਆਪਣੀ ਰੋਜੀ ਰੋਟੀ ਨੂੰ ਪਾਲਦੇ ਆ। ਅਸੀਂ ਉਹਨਾਂ ਲੋਕਾਂ ਦੀ ਵੀ ਗੱਲ ਕਰਾਂਗੇ। ਸਾਡਾ ਦੇਸ਼ ਭਾਵੇਂ ਕਿ ਅਮੀਰ ਆ, ਪਰ ਸਾਡੇ ਜਿਹੜੇ ਲੋਕ ਆ ਉਹ ਦਿਨ ਪਰ ਦਿਨ ਗਰੀਬ ਹੁੰਦੇ ਜਾ ਰਹੇ ਆ, ਪਰ ਕਿਉਂਕਿ ਸਾਡੇ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰੀ, ਰਿਸ਼ਵਤਖੋਰੀ ਜਿਹੜੀ ਕਿ ਥਾਂ ਥਾਂ 'ਤੇ ਜਿਵੇਂ ਕਿ ਪਹਿਲਾਂ ਚੱਲਦੀ ਸੀ ਉਵੇਂ ਹੀ ਚੱਲਦੀ ਆ। ਰੋਜ਼ ਸਾਨੂੰ ਖਬਰਾਂ ਇਸ ਪ੍ਰਕਾਰ ਪਹੁੰਚਦੀਆਂ ਨੇ। ਅਸੀਂ ਇਸ ਚੈਨਲ ਦੇ ਰਾਹੀਂ ਇਹਨਾਂ ਸਾਰਿਆਂ ਮੁੱਦਿਆਂ ਨੂੰ ਲੈ ਕੇ ਅਸੀਂ ਚੱਲਾਂਗੇ ਅਤੇ ਅਸੀਂ ਆਪਣੀ ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਜਿਹੜੀ ਆਵਾਜ਼ ਆ ਸਰਕਾਰਾਂ, ਚਾਹੇ ਪੰਜਾਬ ਸਰਕਾਰ ਹੋਵੇ, ਚਾਹੇ ਭਾਰਤ ਦੀ ਸਰਕਾਰ ਹੋਵੇ, ਉੱਥੋਂ ਤੱਕ ਅਸੀਂ ਪਹੁੰਚਾਉਣ ਦਾ ਪੂਰਾ ਕੋਸ਼ਿਸ਼ ਕਰਾਂਗੇ। ਅਸੀਂ ਇਸ ਚੈਨਲ ਨੂੰ ਬੜੀ ਇਮਾਨਦਾਰੀ ਦੇ ਨਾਲ ਚਲਾਵਾਂਗੇ, ਕੋਈ ਕਿਸੇ ਲਾਲਚ ਵਿੱਚ ਨਹੀਂ ਆਵਾਂਗੇ, ਮਿਹਨਤ ਕਰਾਂਗੇ ਅਤੇ ਉੱਤੇ ਤੱਕ ਲੈ ਕੇ ਜਾਵਾਂਗੇ। ਸੱਚੀ ਆਵਾਜ਼ ਜਿਹੜੀ ਲੋਕਾਂ ਦੀ ਸੱਚ ਦੀ ਆਵਾਜ਼ ਹੋਊਗੀ, ਅਸੀਂ ਉਹ ਬੁਲੰਦ ਕਰਾਂਗੇ। ਭਾਵੇਂ ਕਿ ਸਾਡੇ ਲੋਕ ਬਹੁਤ ਨੇ ਜਿਹੜੇ ਅੱਜ ਵੀ ਵਿਦੇਸ਼ਾਂ ਦੇ ਵਿੱਚ ਜਾਂਦੇ ਆ, ਉਹ ਮਤਲਬ ਟੂਰਿਸਟ ਵੀਜ਼ਾ ਲਵਾ ਕੇ ਜਾਂਦੇ ਆ, ਉੱਥੇ ਓਵਰਸਟੇ ਹੋ ਕੇ ਰਹਿ ਜਾਂਦੇ ਆ ਜਾਂ ਡੋਂਕੀ ਲਾਉਂਦੇ ਆ। ਬਹੁਤ ਲੋਕ ਆ ਜਿਹੜੇ ਹਾਲੇ ਵੀ ਏਜੰਟਾਂ ਦੀ ਭੇਟ ਚੜ੍ਹ ਰਹੇ ਨੇ। ਅਸੀਂ ਉਹਨਾਂ ਦੀ ਵੀ ਗੱਲ ਕਰਾਂਗੇ ਵੀ ਸਾਨੂੰ ਏਜੰਟਾਂ ਦਾ ਖਹਿੜਾ ਛੱਡ ਕੇ ਸਾਨੂੰ ਇੱਕ ਨੰਬਰ ਦੇ ਵਿੱਚ ਬਾਹਰ ਜਾਣਾ ਚਾਹੀਦਾ। ਜੇ ਤੁਹਾਡਾ ਨਹੀਂ ਬਣਦਾ ਤਾਂ ਕੋਈ ਫਾਇਦਾ ਨਹੀਂ। ਬਹੁਤ ਅੱਜ ਤੱਕ ਰਿਪੋਰਟਾਂ ਬਹੁਤ ਆਉਂਦੀਆਂ ਨੇ, ਕਈ ਬਾਹਰਲੇ ਮੁਲਕਾਂ ਦੇ ਵਿੱਚ ਜਿਹੜੇ ਸਾਡੇ ਮੁੰਡੇ ਆ ਜਾਂ ਕੁੜੀਆਂ ਨੇ ਡੋਂਕੀ ਲਾ ਕੇ ਜਿਹੜੇ ਜਾਂਦੇ ਆ, ਉਹ ਜੇਲ੍ਹਾਂ ਦੇ ਵਿੱਚ ਬੰਦ ਬੈਠੇ ਆ। ਅਸੀਂ ਉਹਨਾਂ ਤੋਂ ਵੀ ਇੰਟਰਵਿਊ ਲੈ ਕੇ ਉਹਨਾਂ ਦਾ ਹੱਕ, ਉਹਨਾਂ ਦੀ ਆਵਾਜ਼ ਸੁਣਾਂਗੇ ਅਤੇ ਉਹਨਾਂ ਦੀ ਜੋ ਏਜੰਟਾਂ ਨੇ ਉਹਨਾਂ ਨਾਲ ਧੱਕਾ ਕੀਤਾ, ਅਸੀਂ ਉਹਨਾਂ ਦੇ ਖਿਲਾਫ ਵੀ ਚੱਲਾਂਗੇ, ਉਹਨਾਂ ਦੀ ਵੀ ਚਰਚਾ ਕਰਾਂਗੇ। ਅਸੀਂ ਉਹਨਾਂ ਦੀ ਆਵਾਜ਼ ਆ ਜਿਹੜੀ ਸਰਕਾਰਾਂ ਤੱਕ ਪਹੁੰਚਦੀ ਕਰਾਂਗੇ। ਅਤੇ ਇੰਨੀਆਂ ਬੇਨਤੀਆਂ ਸੀਗੀਆਂ ਅਤੇ ਸਾਡਾ ਮੁੱਦਾ ਇਹੀ ਆ ਮੇਨ, ਅਸੀਂ ਲੋਕਾਂ ਦੇ ਮਸਲਿਆਂ 'ਤੇ ਆ ਜਿਹੜੀ ਉਹ ਹਮੇਸ਼ਾ ਗੱਲ ਕਰਾਂਗੇ। ਅਸੀਂ ਉਹਨਾਂ ਦੀ ਵੀ ਗੱਲ ਕਰਾਂਗੇ ਜਿਹੜੇ ਸਾਡੇ ਸ਼ਹੀਦ, ਜਿਵੇਂ ਕਿ ਸਾਡੇ ਜ਼ਿਲ੍ਹੇ ਦੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਜਿਨ੍ਹਾਂ ਨੇ ਦੇਸ਼ ਦੀ ਖਾਤਰ ਆਪਣਾ ਕਤਰਾ ਕਤਰਾ ਵਹਾ ਤਾ, ਫਾਂਸੀਆਂ ਦੇ ਰੱਸੇ ਚੁੰਮ ਲਏ। ਅਸੀਂ ਗੱਲ ਕਰਾਂਗੇ ਭਗਤ ਸਿੰਘ, ਊਧਮ ਸਿੰਘ ਸੁਨਾਮ, ਚੰਦਰ ਸ਼ੇਖਰ ਆਜ਼ਾਦ, ਰਾਜਗੁਰੂ ਸੁਖਦੇਵ ਅਤੇ ਹੋਰ ਅਨੇਕਾਂ ਗਦਰੀ ਬਾਬੇ, ਜਿਨ੍ਹਾਂ ਨੇ ਸਾਡੇ ਦੇਸ਼ ਦੇ ਵਿੱਚ ਆਜ਼ਾਦੀ ਪ੍ਰਾਪਤ ਕਰਨ ਵਾਸਤੇ ਆਪਣੀਆਂ ਜਾਨਾਂ ਜਿਹੜੀਆਂ ਉਹ ਕੁਰਬਾਨ ਕਰਤੀਆਂ। ਪਰ ਸਾਡੀ ਅੱਜ ਜਿਹੜੀ ਸਾਡੀ ਰਾਜ ਸੱਤਾ ਵਾ, ਉਹ ਫਿਰ ਉਹਨਾਂ ਸਰਮਾਏਦਾਰ ਜ਼ਗੀਰਦਾਰਾਂ ਦੇ ਹੱਥਾਂ ਵਿੱਚ ਆ ਚੁੱਕੀ ਆ। ਅਸੀਂ ਇਸ ਸਿਸਟਮ ਨੂੰ ਬਦਲਣ ਵਾਸਤੇ ਜਿਹੜੀ ਆਪਣੀ ਆਵਾਜ਼ ਤੁਹਾਡੇ ਜ਼ਰੀਏ, ਤੁਹਾਡੀ ਆਵਾਜ਼ ਅਸੀਂ ਸਰਕਾਰਾਂ ਤੱਕ ਪਹੁੰਚਦੀ ਕਰਾਂਗੇ। ਪਰ ਉਹਨਾਂ ਸ਼ਹੀਦਾਂ ਨੂੰ ਅਜੇ ਤੱਕ ਵੀ ਕੋਈ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ ਗਿਆ। ਅਸੀਂ ਗੱਲ ਕਰਾਂਗੇ ਉਹਨਾਂ ਜਿਹੜੇ ਲੋਕੀ ਆਪਣੇ ਧਰਮ ਸਥਾਨਾਂ 'ਤੇ ਚੱਲਦੇ ਆ, ਉਹਨਾਂ ਦੀ ਬੇਅਦਬੀ ਹੋ ਰਹੀ ਹੈ ਧਰਮਾਂ ਦੀ। ਜਿਵੇਂ ਕਿ ਪਿਛਲੇ ਸਮੇਂ ਆਪਣੇ ਪੰਜਾਬ ਦੇ ਵਿੱਚ ਆਪਣੇ ਗੁਰੂਆਂ ਦੀ ਬੇਅਦਬੀ ਹੋਈ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ ਅਤੇ ਉਹਨਾਂ ਸਰਕਾਰਾਂ ਨੇ ਉਹਨਾਂ ਵਾਸਤੇ ਕੁਛ ਨਹੀਂ ਕਰਿਆ। ਅਸੀਂ ਉਹਨਾਂ ਦੀ ਵੀ ਗੱਲ ਕਰਾਂਗੇ। ਅਸੀਂ ਸਾਰਿਆਂ ਨੂੰ ਸੱਦਾ ਪੱਤਰ ਦਿੰਦੇ ਹਾਂ, ਭਾਵੇਂ ਕਿ ਕੋਈ ਰਾਜਨੀਤਿਕ ਪਾਰਟੀ ਆ, ਚਾਹੇ ਕੋਈ ਸਿਆਸੀ ਆ, ਚਾਹੇ ਕੋਈ ਸਮਾਜ ਸੇਵੀ ਆ, ਚਾਹੇ ਕੋਈ ਧਾਰਮਿਕ ਜਥੇਬੰਦੀ ਆ, ਕਿਸੇ ਕਿਸਮ ਦਾ ਵੀ ਵਰਗ ਆ, ਜਿਹੜਾ ਦੇਸ਼ ਦੀ ਏਕਤਾ ਅਤੇ ਅਖੰਡਤਾ ਦੀ ਰਾਖੀ ਲਈ ਲੜਾਈ ਲੜੂਗਾ, ਅਸੀਂ ਉਹਨਾਂ ਨੂੰ ਪਹਿਲ ਦੇਵਾਂਗੇ ਅਤੇ ਉਹਨਾਂ ਨੂੰ ਅਸੀਂ ਆਪਦੇ ਚੈਨਲ ਦੇ ਰਾਹੀਂ ਉਹਨਾਂ ਦੀ ਆਵਾਜ਼ ਆ ਜਿਹੜੀ ਸਰਕਾਰਾਂ ਤੱਕ ਅਤੇ ਹਰ ਕੋਨੇ, ਭਾਰਤ ਦੇ ਹਰ ਕੋਨੇ 'ਤੇ ਅਤੇ ਬਾਹਰਲੇ ਮੁਲਕਾਂ ਵਿੱਚ ਜਿੱਥੇ ਵੀ ਪੰਜਾਬੀ ਵੱਸਦੇ ਆ, ਜਿੱਥੇ ਵੀ ਹੋਰ ਲੋਕ ਜਿਹੜੇ ਸਾਨੂੰ ਸਮਝਦੇ ਆ, ਉਹ ਤੁਹਾਡੀ ਆਵਾਜ਼ ਸੁਣ ਸਕਣ। ਅਸੀਂ ਗੱਲ ਕਰਾਂਗੇ ਸਾਡੇ ਪੰਜਾਬ ਦੀ, ਜੇ ਪੰਜਾਬੀ ਭਾਸ਼ਾ ਦੀ ਗੱਲ ਕਰਾਂਗੇ ਤਾਂ ਸਾਡੀ ਜਿਹੜੀ ਅੱਜ ਪੰਜਾਬੀ ਬੋਲੀ ਆ, ਉਹ ਬਹੁਤ ਦਿਨ ਪਰ ਦਿਨ ਗਿਰਦੀ ਜਾ ਰਹੀ ਆ। ਇੱਥੇ ਦੂਸਰੀਆਂ ਭਾਸ਼ਾਵਾਂ ਦਾ ਜਿਹੜਾ ਜ਼ੋਰ ਆ, ਉਹ ਚੱਲ ਗਿਆ। ਹੁਣ ਦੇਖੋ ਜੀ, ਅਸੀਂ ਜਾਪਾਨ ਦੇ ਵਿੱਚ ਬੈਠੇ ਹਾਂ। ਜਾਪਾਨ ਦੇ ਵਿੱਚ ਅੰਗਰੇਜ਼ੀ ਕਿਸੇ ਨੂੰ ਬੋਲਣੀ ਨਹੀਂ ਆਉਂਦੀ। ਜੇ ਕਿਸੇ ਨਾਲ ਅੰਗਰੇਜ਼ੀ 'ਚ ਗੱਲ ਵੀ ਕਰਦੇ ਹਾਂ, ਉਹ ਕਹਿੰਦੇ ਆ ਕਿਰਾਏ, ਕਿਰਾਏ ਦਾ ਮਤਲਬ ਵੀ ਹੇਟ, ਦੇਖੋ ਕਿੰਨੇ ਕੱਟੜ ਨੇ ਇਹ ਆਪਣੀ ਭਾਸ਼ਾ ਦੇ। ਸਾਡੀ ਭਾਸ਼ਾ 'ਚ ਅਸੀਂ ਕਿਉਂ ਨਹੀਂ ਕੱਟੜ ਹੋ ਸਕਦੇ? ਕਿਉਂਕਿ ਸਾਡੀ ਮਾਤ ਭਾਸ਼ਾ ਵਾ, ਸਾਡੀ ਮਾਂ ਭੂਮੀ ਹੈ ਸਾਡੀ, ਸਾਨੂੰ ਉਹਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੋਊਗਾ। ਅਸੀਂ ਸਾਰੀਆਂ ਜਥੇਬੰਦੀਆਂ ਚਾਹੇ ਹੋਣ, ਅਸੀਂ ਉਹਨਾਂ ਨੂੰ ਸੱਦਾ ਦੇਵਾਂਗੇ ਵੀ ਤੁਸੀਂ ਸਾਡੇ ਨਾਲ ਚੈਨਲ 'ਤੇ ਨਾਲ ਚੱਲ ਕੇ ਇਸ ਆਪਾਂ ਚੈਨਲ ਨੂੰ ਕਾਮਯਾਬ ਕਰੀਏ ਅਤੇ ਨਾਲੇ ਆਪਾਂ ਆਪਣੀ ਜਿਹੜੀ ਆਵਾਜ਼ ਆ ਹਰ ਕੋਨੇ ਕੋਨੇ ਤੱਕ ਪਹੁੰਚਾਈਏ। ਅਤੇ ਇੰਨੀਆਂ ਬੇਨਤੀਆਂ ਕਰਦਾ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਅਤੇ ਤੁਸੀਂ ਇਸ ਚੈਨਲ, ਆਪਣਾ YouTube channel ਜਿਹੜਾ ਕਿ ਥੱਲੇ ਆਪਣਾ ਕਲਿੱਕ ਦਾ ਨਿਸ਼ਾਨ ਦਿੱਤਾ ਹੋਇਆ, ਤੁਸੀਂ ਉਹਨੂੰ ਕਲਿੱਕ ਕਰਕੇ ਸਬਸਕ੍ਰਾਈਬ ਕਰ ਲੈਣਾ, ਨਾਲ ਦੀ ਨਾਲ ਬੈਲ ਘੰਟੀ 'ਤੇ ਵੀ ਬਟਨ ਦਬਾ ਦਬਾ ਦੇਣਾ ਤਾਂ ਕਿ ਸਾਰੇ ਨੋਟੀਫਿਕੇਸ਼ਨ ਆ ਜਿਹੜੇ ਉਹ ਤੁਹਾਨੂੰ ਮਿਲ ਸਕਣ। ਇੰਨੀਆਂ ਬੇਨਤੀ ਕਰਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਫਿਰ ਦੁਬਾਰਾ ਫਤਿਹ ਕਰਦਾ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪ੍ਰੇਮ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਨਮਸਕਾਰ, ਸਲਾਮ ਅਲੈਕਮ ਅਤੇ ਹੈਲੋ ਲੋਈਆ। ਸਾਰਿਆਂ ਦਾ ਬਹੁਤ ਬਹੁਤ ਦਿਲੋਂ ਦਿਲ ਤੋਂ ਸਾਰੀ ਟੀਮ ਵੱਲੋਂ ਮੈਂ ਤੁਹਾਡਾ ਸਾਰਿਆਂ ਦਾ ਫੇਰ ਧੰਨਵਾਦ ਕਰਦਾ। ਜੈ ਜਨਤਾ, ਜੈ ਸੰਘਰਸ਼।